ਬੇਸਿਕਲੀ ਸਾਨੂੰ ਐਸਐਚਓ ਸਦਰ ਦੇ ਕੋਲ ਇਨਫੋਰਮੇਸ਼ਨ ਆਈ ਸੀ ਗਿਆਰਾਂ ਵਜੇ ਦੇ ਕਰੀਬ ਵੀ ਦੋ ਡੈੱਡ ਬੋਡੀਜ਼ ਹੈਗੀਆਂ ਲੜਕਾ ਲੜਕੀ ਦੀਆਂ, ਜਿਹੜੇ ਝਬਾਲ ਖੱਡ ਦੇ ਵਿੱਚ ਹੈਗੀਆਂ, ਉਹਨਾਂ ਨੇ ਸੁਸਾਈਡ ਕੀਤਾ ਹੋਇਆ ਹੈ। ਔਰ ਉਹਦੇ ਫਰੈਂਡ ਹੀ ਉਹਨੂੰ ਲੱਭਦੇ ਹੋਏ, ਬੇਸਿਕਲੀ ਇਹ ਦੋਨੋਂ ਜਲੰਧਰ ਰਹਿੰਦੇ ਆ, ਅਮਨ ਨਗਰ ਹੈਗਾ ਜਿੱਥੇ ਲੜਕਾ ਰਹਿੰਦਾ, ਜੋ ਉਹਨਾਂ ਦੇ ਦੋਸਤਾਂ ਨੇ ਦੱਸਿਆ। ਕੱਲ ਉਹਨੇ ਇਹਨੇ- ਇਹਨਾਂ ਦੇ ਇੱਕ ਮੋਬਾਈਲ ਤੇ ਮੈਸੇਜ ਕੀਤਾ ਸੀ ਵੀ ਜਿੱਥੇ ਆਪਾਂ ਪਹਿਲਾਂ ਘੁੰਮਣ ਜਾਂਦੇ ਸੀ ਉੱਥੇ ਮੈਂ ਫਾਂਸੀ ਲਗਾ ਲੈਣ ਲੱਗਾ, ਹੋਰ ਕਿਤੇ ਨਾ ਲੱਭਿਓ। ਉਹਦੇ ਫਰੈਂਡ ਨੂੰ ਉਹ ਜਦੋਂ ਮੈਸੇਜ ਉਹਨੇ ਦੇਖਿਆ, then ਪਹਿਲਾਂ ਇਹ ਕੱਲ ਜਲੰਧਰ ਲੱਭਦੇ ਰਹੇ ਉਹਨੂੰ, ਅੱਜ ਜਦੋਂ ਉਹਨੇ ਮੈਸੇਜ ਦੇਖਿਆ WhatsApp ਤੇ, then ਉਹ ਫਿਰ ਹੁਸ਼ਿਆਰਪੁਰ ਆਏ। ਫਿਰ ਉਹ ਇਹ ਆਪਣੇ ਇਮੀਡੀਏਟਲੀ ਸਾਡੀਆਂ ਟੀਮਸ ਡੀਐਸਪੀ ਸਾਹਿਬ ਸਿਟੀ ਦੀਪ ਦੀਪ ਜੀ ਤੇ ਸੋਮਨਾਥ ਜੀ ਪਹੁੰਚੇ ਆ ਔਰ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਫਿਰ ਸਾਡੀਆਂ ਫੋਰੈਂਸਿਕ ਟੀਮਾਂ ਔਰ ਸਾਰੇ ਆ ਕੇ ਕੀਤਾ ਹੈਗਾ। ਬੇਸਿਕਲੀ ਸੁਸਾਈਡ ਲੱਗ ਰਿਹਾ ਹੈਗਾ, ਬਾਕੀ ਫਰਦਰ ਜੋ ਇਨਵੈਸਟੀਗੇਸ਼ਨ 'ਚ ਗੱਲ ਆਏਗੀ ਸਾਹਮਣੇ ਤੁਹਾਨੂੰ ਦੱਸਾਂਗੇ।
ਸਰ, ਇਹ ਬਹੁਤ ਜ਼ਿਆਦਾ ਮੇਨ ਰੋਡ ਤੋਂ ਅੱਧਾ ਕਿਲੋਮੀਟਰ ਜਾ ਕੇ ਜੰਗਲਨੁਮਾ ਥਾਂ ਦੇ ਵਿੱਚੋਂ ਇਹ ਲਾਸ਼ਾਂ ਮਿਲੀਆਂ ਨੇ।
ਜੀ ਜੀ।
ਕੋਈ ਲੱਗਦਾ ਵੀ ਕੋਈ ਕਿਸੇ ਐਂਗਲ ਤੋਂ ਵੀ ਕੋਈ ਮਰਡਰ ਹੋਵੇ ਜਾਂ ਕੁਛ ਹੋਵੇ?
ਨਹੀਂ ਨਹੀਂ, ਫਿਲਹਾਲ ਦੇਖੋ ਮੋਟਰਸਾਈਕਲ ਤੁਸੀਂ ਵੀ ਗਏ ਅੰਦਰ, ਮੋਟਰਸਾਈਕਲ ਤੁਸੀਂ ਦੇਖਿਆ ਹੋਣਾ, ਇੱਕ ਕਿਲੋਮੀਟਰ ਅੱਗੇ ਤਾਂ ਮੋਟਰਸਾਈਕਲ ਚੱਲ ਜਾਂਦਾ ਔਰ ਉੱਥੋਂ ਅੱਗੇ ਹੀ ਥੱਲੇ ਉਹ ਲਮਕਿਆ ਆ ਔਰ ਉਹਦੇ ਚ ਹਾਲੇ ਥਾ- ਫਿਲਹਾਲ ਸਾਨੂੰ ਕੋਈ ਮਰਡਰ ਵਾਲਾ ਰੀਜ਼ਨ ਲੱਗਦਾ ਨਹੀਂ, ਸੁਸਾਈਡ ਲੱਗਦੀ ਹੈ। ਬਾਕੀ ਫਿਰ ਵੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਹੋਇਆ ਉਹਨੂੰ ਕਲੀਅਰ।